ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੀ ਐਨ ਵੀ ਕਿਚਨ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਚਲੋ ਅੱਜ ਆਪਾਂ ਭੁਜੀਆ ਬਣਾਉਣੀ ਆ। ਅੱਜ ਦੀ ਆਪਣੀ ਰੈਸਪੀ ਭੁਜੀਆ ਬਣਾਉਣ ਦੀ ਆ, ਜੋ ਕਿ ਸ਼ਾਮ ਦੇ ਟਾਈਮ ਤੇ ਆਪਾਂ ਨੂੰ ਚਾਹ ਨਾਲ ਕੁਛ ਨਾ ਕੁਛ ਖਾਣ ਦਾ ਦਿਲ ਕਰਦਾ ਆ ਤੇ ਬਾਹਰੋਂ ਸਮੋਸੇ, ਪੀਜ਼ਾ, ਬਰਗਰ ਖਾਣ ਨੂੰ ਜੀ ਕਰਦਾ। ਤੇ ਇਸ ਤਰੀਕੇ ਨਾਲ ਤੁਸੀਂ ਭੁਜੀਆ ਬਣਾਓਗੇ ਤੇ ਤੁਹਾਡਾ ਬਾਹਰੋਂ ਤੁਹਾਡਾ ਢਿੱਡ ਵੀ ਭਰ ਜਾਏਗਾ ਤੇ ਤੁਹਾਡੀ ਫੈਟ ਵੀ ਨਾ ਬਣੇਗੀ। ਤੇ ਚਲੋ ਆਪਾਂ ਅੱਜ ਸ਼ਾਮ ਦੀ ਚਾਹ ਦੇ ਨਾਲ ਭੁਜੀਆ ਬਣਾਉਣਾ ਸ਼ੁਰੂ ਕਰਦੇ ਹਾਂ। ਅੱਜ ਆਪਾਂ ਭੁਜੀਆ ਬਣਾਉਣੇ ਆ ਡਾਈਟ ਵਾਲਾ। ਥੋੜ੍ਹੇ ਜਿਹੇ ਮੈਂ ਚਿੜਵੜੇ ਲਏ ਹੋਏ ਆ, ਇੱਕ ਕੌਲੀ ਤਕਰੀਬਨ, ਤੇ ਇਹਨਾਂ ਨੂੰ ਆਪਾਂ ਹਲਕੇ ਹਲਕੇ ਭੁੰਨਾਂਗੇ। ਇਹਨਾਂ ਨਾਲ ਹਲਕੇ ਹਲਕੇ ਆਪਾਂ ਭੁੰਨ ਲੈਣਾ ਆ। ਜਦੋਂ ਆਪਾਂ ਨੂੰ ਭੁੱਖ ਲੱਗਦੀ ਹੈ, ਕੁਛ ਨਾ ਕੁਛ ਤਲੇ ਚੀਜ਼ ਨੂੰ ਜੀ ਕਰਦਾ ਆ ਜਾਂ ਬਾਹਰ ਦੀਆਂ ਚੀਜ਼ਾਂ ਖਾਣ ਨੂੰ ਜੀ ਕਰਦਾ, ਤੇ ਇਹ ਭੁਜੀਆ ਆਪਾਂ ਘਰ ਵਿੱਚ ਤਿਆਰ ਕਰਾਂਗੇ ਡਾਈਟ ਵਾਲਾ ਵੀ, ਜੋ ਕਿ ਤੁਹਾਡਾ ਪੇਟ ਵੀ ਭਰ ਜਾਏਗਾ ਤੇ ਤੁਹਾਨੂੰ ਨੁਕਸਾਨ ਵੀ ਨਹੀਂ ਕਰੇਗਾ। ਥੋੜ੍ਹਾ ਥੋੜ੍ਹਾ ਭੁੱਜੀ ਜਾਂਦਾ ਪਿਆ ਆਪਣੇ ਚਿੜਵਰੇ, ਕ੍ਰਿਸਪੀ ਹੋਣ ਤੱਕ ਆਪਾਂ ਇਹਨਾਂ ਨੂੰ ਭੁੰਨਾਂਗੇ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੋਵੇ, ਮੇਰੇ ਚੈਨਲ ਨੂੰ ਪਲੀਜ਼ ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਮੇਰੀਆਂ ਮੇਰੀਆਂ ਸਾਰੀਆਂ ਵੀਡੀਓ। ਆ ਦੇਖੋ, ਹਲਕੇ ਹਲਕੇ ਆਪਣੇ ਭੁੰਨਣ ਲੱਗ ਭੁੱਜ ਚੁੱਕੇ ਆ ਚਿੜਵਰੇ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਹੋਰ ਕ੍ਰਿਸਪੀ ਕਰ ਲਾਂਗੇ। ਆਪਣੇ ਕ੍ਰਿਸਪੀ ਹੋ ਗਿਆ ਤੇ ਇਹਨਾਂ ਨੂੰ ਆਪਾਂ ਹੁਣ ਥੱਲੇ ਲਾ ਲੈਂਦੇ ਹਾਂ। ਹੁਣ ਆਪਾਂ ਫੁੱਲੀਆਂ ਭੁੰਨਾਂਗੇ ਥੋੜ੍ਹੀਆਂ ਜਿਹੀਆਂ, ਉਹ ਵੀ ਹਲਕੀਆਂ ਹਲਕੀਆਂ। ਵੈਸੇ ਪਹਿਲਾਂ ਹੀ ਕ੍ਰਿਸਪੀ ਹੁੰਦੀ ਹੈ, ਕਈ ਵਾਰ ਸਲਾਬਾਪਨ ਹੁੰਦਾ ਆ, ਉਹ ਆਪਾਂ ਕੱਢ ਲਵਾਂਗੇ ਇਹਦੇ 'ਚ। ਇਹ ਵੀ ਬਹੁਤ ਸਵਾਦ ਬਣਦੀਆਂ ਆ, ਡਾਈਟ ਵਾਸਤੇ ਬਹੁਤ ਵਧੀਆ ਰਹਿੰਦੀਆਂ ਫੁੱਲੀਆਂ। ਨਾਲ ਹੀ ਆਪਾਂ ਹੌਲੀ ਹੌਲੀ ਕ੍ਰਿਸਪੀ ਕਰ ਲੈਂਦੇ ਹਾਂ। ਪਾ ਲਈਆਂ ਆ। ਹੁਣ ਆਪਾਂ ਇੱਕ ਕੌਲੀ ਛੋਲਿਆਂ ਦੀ ਲਵਾਂਗੇ, ਉਹ ਪਾਵਾਂਗੇ।
ਇੱਕ ਕੌਲੀ ਆਪਾਂ ਮੌਫਲੀ ਦੀਆਂ ਗਿਰੀਆਂ ਲਵਾਂਗੇ, ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਮੈਗੀ ਮਸਾਲਾ ਵਿੱਚ ਪਾ ਦਾਂਗੇ। ਇੱਕ ਕੜਾਈ ਲਈ ਹੋਈ ਆ ਆਪਾਂ ਤੇ ਵਿੱਚ ਥੋੜ੍ਹਾ ਜਿਹਾ ਇੱਕ ਚਮਚ ਦੇ ਤਕਰੀਬਨ ਆਪਾਂ ਆਇਲ ਪਾਵਾਂਗੇ ਸਰਸੋਂ ਦਾ। ਇੱਕ ਚਮਚ ਮੈਂ ਇੱਕ ਟੇਬਲ ਚਮ ਇੱਕ ਚਮਚ ਮੈਂ ਸਰਸੋਂ ਦਾ ਤੇਲ ਲਿਆ ਹੋਇਆ ਆ। ਇਹਨੂੰ ਹੁਣ ਆਪਾਂ ਗਰਮ ਹੋਣ ਦੇਣੇ ਚੰਗੀ ਤਰ੍ਹਾਂ। ਤੇਲ ਆਪਣਾ ਗਰਮ ਹੋ ਚੁੱਕਿਆ ਆ। ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ, ਬਿਲਕੁਲ ਥੋੜ੍ਹੀ ਜਿਹੀ ਮੈਂ ਲਈ ਹੋਈ ਆ, ਤੇ ਨਮਕ ਆਪਾਂ ਸਵਾਦ ਅਨੁਸਾਰ ਪਾਉਣੇ ਆ। ਚਲੋ ਸਾਰਾ ਮਿਕਸ ਕਰਦੇ ਆਪਾਂ। ਤੇ ਜਿਹੜਾ ਵੀ ਸਮਾਨ ਲਿਆ ਸੀ ਹੁਣ ਆਪਾਂ ਉਹ ਵਿੱਚ ਪਾ ਦਾਂਗੇ। ਇਹਦੇ ਨਾਲ ਕਲਰ ਬਹੁਤ ਸੋਹਣਾ ਆਏਗਾ ਭੁਜੀਏ ਦਾ। ਹੁਣ ਆਪਾਂ ਹੌਲੀ ਹੌਲੀ ਹਿਲਾ ਦਿੰਦੇ ਹਾਂ ਤੇ ਗੈਸ ਦਾ ਫਲੇਮ ਆਪਾਂ ਬੰਦ ਕਰ ਦਿੰਦੇ ਹਾਂ ਤੇ ਆਪਣਾ ਭੁਜੀਆ ਬਣ ਕੇ ਤਿਆਰ ਹੋ ਗਿਆ ਡਾਈਟ ਵਾਲਾ। ਆਹ ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਜਦੋਂ ਵੀ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਭੁੱਖ ਲੱਗੀ ਹੋਵੇ, ਚਾਹ ਕੌਫੀ ਦੇ ਨਾਲ ਆਪਾਂ ਲੈ ਸਕਦੇ ਹਾਂ। ਇਹਨੂੰ ਆਪਾਂ ਕਿਸੇ ਵੀ ਕੰਟੇਨਰ ਦੇ ਵਿੱਚ ਪਾ ਲੈਂਦੇ ਹਾਂ। ਆਹ ਦੇਖੋ ਆਪਣਾ ਭੁਜੀਆ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ।